ਰਾਜਵੀਰ ਜਵੰਦੇ ਦੇ ਬੇਟੇ ਬਾਰੇ ਮਾੜੀ ਖ਼ਬਰ, ਮਾਂ ਤੇ ਦਾਦੀ ਦਾ ਰੋ ਰੋ ਹੋਇਆ ਬੁਰਾ ਹਾਲ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖ਼ਬਰ।
ਰਾਜਵੀਰ ਜਵੰਦਾ ਦੇ ਪੁੱਤਰ ਦੀ ਹਾਲਤ ਦਿਨੋਂ-ਦਿਨ ਹੋਰ ਨਾਜ਼ੁਕ ਬਣਦੀ ਜਾ ਰਹੀ ਹੈ। ਡਾਕਟਰਾਂ ਨੇ ਉਸ ਦੀ ਮਾਂ ਨੂੰ ਸਪਸ਼ਟ ਕਿਹਾ ਹੈ ਕਿ ਤੁਸੀਂ ਇਸ ਦਾ ਵਿਸ਼ੇਸ਼ ਧਿਆਨ ਰੱਖੋ, ਕਿਉਂਕਿ ਉਹ ਟੈਨਸ਼ਨ ਤੇ ਪਿਤਾ ਦੀ ਯਾਦ ਵਿੱਚ ਬਹੁਤ ਤੇਜ਼ੀ ਨਾਲ ਕਮਜ਼ੋਰ ਹੋ ਰਿਹਾ ਹੈ। ਮਨੋਵਿਗਿਆਨਕ ਤੌਰ ਤੇ ਵੀ ਉਹ ਡਿੱਗਦਾ ਜਾ ਰਿਹਾ ਹੈ। ਹਰ ਮਹਾਨ ਗਾਇਕ ਆਪਣੇ ਪਿੱਛੇ ਇੱਕ ਵਿਰਾਸਤ ਛੱਡ ਜਾਂਦਾ ਹੈ, ਪਰ ਰਾਜਵੀਰ ਜਵੰਦਾ ਨੇ ਜੋ ਦਿੱਤਾ ਉਹ ਸਿਰਫ ਗੀਤ ਨਹੀਂ, ਸਗੋਂ ਇੱਕ ਜੀਵਤ ਰੂਹ ਛੱਡ ਗਿਆ, ਜੋ ਅਜੇ ਵੀ ਉਹਨਾਂ ਦੇ ਪੁੱਤਰ ਦਿਲਾਵਰ ਸਿੰਘ ਦੇ ਦਿਲ ਵਿੱਚ ਗੂੰਜਦੀ ਹੈ। ਅੱਜ ਅਸੀਂ ਗੱਲ ਕਰਾਂਗੇ ਉਸ ਨੌਜਵਾਨ ਬਾਰੇ ਜਿਸ ਲਈ ਉਸ ਦਾ ਪਿਤਾ ਸਿਰਫ ਹੀਰੋ ਨਹੀਂ, ਸਗੋਂ ਪੂਰੀ ਦੁਨੀਆ ਸੀ। ਦਿਲਾਵਰ ਕਹਿੰਦਾ ਹੈ, ਮੇਰੇ ਪਿਤਾ ਮੇਰਾ ਸਭ ਕੁਝ ਸਨ। ਮੈਂ ਉਹਨਾਂ ਦੇ ਅਧੂਰੇ ਸੁਪਨੇ ਪੂਰੇ ਕਰਾਂਗਾ, ਉਹਨਾਂ ਦੀ ਧੁਨ ਨੂੰ ਆਪਣੀ ਧੜਕਣ ਨਾਲ ਜੋੜਾਂਗਾ। ਜਦ ਰਾਜਵੀਰ ਘਰ ਆਉਂਦੇ ਸਨ, ਉਹ ਪਲ ਦਿਲਾਵਰ ਲਈ ਕਿਸੇ ਤਿਉਹਾਰ ਤੋਂ ਘੱਟ ਨਹੀਂ ਹੁੰਦਾ ਸੀ। ਉਹ ਗਾਇਕੀ ਦੇ ਨਿਯਮ ਨਹੀਂ, ਸਗੋਂ ਜ਼ਿੰਦਗੀ ਦਾ ਸੰਗੀਤ ਸਿਖਾਉਂਦਾ ਸੀ। ਰਾਜਵੀਰ ਹਮੇਸ਼ਾ ਕਹਿੰਦੇ, ਮੇਰਾ ਬੇਟਾ ਗੀਤਾਂ ਨਾਲ ਲੋਕਾਂ ਦੇ ਦਿਲ ਜਿੱਤ ਲਵੇਗਾ। ਇਹ ਸਿਰਫ ਬੋਲ ਨਹੀਂ ਸਨ, ਇੱਕ ਪਿਤਾ ਦੇ ਗਹਿਰੇ ਪਿਆਰ ਦੀ ਆਵਾਜ਼ ਸੀ। ਰਾਜਵੀਰ ਜਵੰਦਾ ਨੇ ਸਿਖਾਇਆ ਕਿ ਸੰਗੀਤ ਦਾ ਅਸਲ ਮਤਲਬ ਸ਼ੋਹਰਤ ਨਹੀਂ, ਬਲਕਿ ਲੋਕਾਂ ਦੇ ਦਰਦ ਨੂੰ ਛੂਹਣਾ ਹੈ। ਸਟੇਜ ਤੇ ਚੜ੍ਹਨ ਤੋਂ ਪਹਿਲਾਂ ਜਦ ਉਹ ਦਿਲਾਵਰ ਵੱਲ ਤੱਕਦਾ ਸੀ, ਉਹਨਾਂ ਦੀ ਖੁਸ਼ੀ ਦੋ ਗੁਣਾ ਹੋ ਜਾਂਦੀ ਸੀ। ਉਹ ਪਲ ਅੱਜ ਵੀ ਦਿਲਾਵਰ ਦੀ ਰੂਹ ਵਿੱਚ ਚਮਕ ਵਾਂਗ ਜਿਉਂਦਾ ਹੈ। ਪਰ ਉਹ ਕਾਲੀ ਰਾਤ ਆਈ ਜਿਸ ਨੇ ਸਭ ਕੁਝ ਬਦਲ ਦਿੱਤਾ। ਬੇਸਹਾਰਾ ਪਸ਼ੂਆਂ ਕਾਰਨ ਹੋਏ ਹਾਦਸੇ ਨੇ ਇੱਕ ਪਲ ਵਿੱਚ ਹੀ ਉਹ ਰੌਸ਼ਨੀ ਖੋਹ ਲਈ ਜਿਸ ਨੇ ਕਈਆਂ ਦੀਆਂ ਜ਼ਿੰਦਗੀਆਂ ਰੌਸ਼ਨ ਕੀਤੀਆਂ ਸਨ। ਤੇ ਪਲ ਪਲ ਲੋਕਾਂ ਨੂੰ ਅੱਜ ਵੀ ਦਿਲਾਂ ਦੇ ਵਿੱਚ ਯਾਦ ਹੈ ਜੋ ਰਾਜਵੀਰ ਜਵੰਦੇ ਨੇ ਲੋਕਾਂ ਦੀ ਸੇਵਾ ਪੰਜਾਬੀ ਬੋਲੀ ਦੇ ਤਹਿਤ ਉਹ ਕੀਤੀ। ਜਦ ਖਬਰ ਆਈ ਕਿ ਰਾਜਵੀਰ ਹੁਣ ਕਦੇ ਵਾਪਸ ਨਹੀਂ ਆਉਣਗੇ, ਤਦੋਂ ਦਿਲਾਵਰ ਦੇ ਅੰਦਰ ਦੀ ਸੰਗੀਤ ਦੀ ਦੁਨੀਆ ਠਹਿਰ ਗਈ। ਸਵੇਰ ਦੀ ਉਮੀਦ ਹੁਣ ਖਾਮੋਸ਼ੀ ਵਿੱਚ ਬਦਲ ਗਈ। ਉਹ ਪਿਆਰ ਭਰੀ ਚਾਹ ਜੋ ਹਰ ਸਵੇਰ ਪਿਤਾ ਨਾਲ ਪੀਂਦਾ ਸੀ, ਹੁਣ ਉਹ ਹੋਰ ਠੰਡੀ ਹੋ ਗਈ। ਪਰ ਦਿਲਾਵਰ ਰੋਂਦਾ ਨਹੀਂ, ਉਹ ਜਿਉਂਦਾ ਹੈ ਪਿਤਾ ਦੇ ਸ਼ਬਦਾਂ ਨਾਲ। ਰਾਜਵੀਰ ਕਹਿੰਦੇ ਸਨ, ਰੋਣਾ ਨਹੀਂ ਦਿਲਾਵਰ, ਮੇਰੀਆਂ ਯਾਦਾਂ ਨਾਲ ਜੀਣਾ। ਕਿਉਂਕਿ ਰਾਜਵੀਰ ਦਾ ਪਿਆਰ ਆਪਣੀ ਬੇਟੀ ਤੋਂ ਵੱਧ ਕੇ ਵੀ ਆਪਣੇ ਪੁੱਤਰ ਨਾਲ ਸੀ, ਪਰ ਉਹ ਆਪਣੀ ਬੇਟੀ ਨੂੰ ਵੀ ਓਨਾ ਹੀ ਪਿਆਰ ਕਰਦਾ ਸੀ ਤੇ ਦੋਨੇ ਹੀ ਬੱਚੇ ਉਸ ਦੇ ਸਾਹਾਂ ਦੇ ਵਿੱਚ ਸਾਹ ਭਰਦੇ ਸਨ। ਤੇ ਸ਼ੋਆਂ ਤੇ ਜਾਣ ਤੋਂ ਪਹਿਲਾਂ ਵੀ ਉਹ ਆਪਣੇ ਪਿਤਾ ਪੁੱਤਰ ਦਿਲਾਵਰ ਨੂੰ ਕਾਫੀ ਜ਼ਿਆਦਾ ਮੋਹ ਤੇ ਕਰਕੇ ਹੀ ਸ਼ੋਅ ਲਗਾਉਣ ਜਾਇਆ ਕਰਦਾ ਸੀ ਤੇ ਅੱਜ ਉਹ ਆਪਣੇ ਪਿਤਾ ਦੀ ਯਾਦ ਵਿੱਚ ਕਾਫੀ ਜ਼ਿਆਦਾ ਮਨੋਵਿਗਿਆਨਿਕ ਤੌਰ ਤੇ ਕਮਜ਼ੋਰ ਹੁੰਦਾ ਜਾ ਰਿਹਾ ਹੈ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਉਸ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ, ਕਿਉਂਕਿ ਛੋਟੀ ਉਮਰ ਹੈ ਅਜੇ, ਕੋਈ ਜ਼ਿਆਦਾ ਲੰਬੀ ਉਮਰ ਨਾ ਹੋਣ ਦੇ ਕਾਰਨ ਜਿਹੜਾ ਆਪਣੇ ਪਿਤਾ ਨੂੰ ਯਾਦ ਕਰਦਾ ਹੋਇਆ ਅੱਜ ਵੀ ਉਹ ਭਾਵੁਕ ਹੋ ਜਾਂਦਾ ਹੈ ਤੇ ਆਪਣੀ ਮਾਂ ਅਤੇ ਦਾਦੀ ਤੋਂ ਪੁੱਛਦਾ ਹੈ ਕਿ ਮੇਰਾ ਪਿਤਾ, ਮੇਰੇ ਪਾਪਾ ਕਦ ਘਰ ਆਉਣਗੇ, ਕਿਉਂਕਿ ਬੇਸਮਝ ਜਿਹੜਾ ਬੱਚਾ ਉਸ ਨੂੰ ਕਦੇ ਸਮਝ ਨਹੀਂ ਹੁੰਦੀ ਕਿ ਉਸ ਦਾ ਜਿਹੜਾ ਪਿਤਾ ਵਾ ਉਹ ਕਿੱਥੇ ਚਲਾ ਗਿਆ। ਤੇ ਬਾਕੀ ਸਾਡੇ ਵੱਲੋਂ ਵੀ ਅਰਦਾਸ ਹੈ ਕਿ ਪਰਮਾਤਮਾ ਦਿਲਾਵਰ ਨੂੰ ਹਿੰਮਤ ਬਖਸ਼ੇ ਤੇ ਉਹ ਆਪਣੇ ਪਿਤਾ ਦੀਆਂ ਯਾਦਾਂ ਨੂੰ ਹਮੇਸ਼ਾ ਆਪਣੇ ਦਿਲ ਦੇ ਵਿੱਚ ਜਿੰਦਾ ਰੱਖ ਸਕੇ, ਕਿਉਂਕਿ ਰਾਜਵੀਰ ਅੱਜ ਉਹ ਜਗ੍ਹਾ ਤੇ ਜਾ ਬਿਰਾਜਿਆ ਜਿੱਥੇ ਕਦੇ ਵੀ ਵਾਪਸ ਨਹੀਂ ਮੁੜਿਆ ਜਾ ਸਕਦਾ ਤੇ ਘਰ ਦੇ ਹਾਲਾਤ ਵੀ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ। ਤੇ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦੇ ਦੀ ਮਾਤਾ ਅਤੇ ਉਸ ਦੀ ਪਤਨੀ ਅੱਜ ਵੀ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੀਆਂ ਨੇ ਆਪਣੇ ਪਿਤਾ ਤੇ ਪੁੱਤਰ ਨੂੰ ਯਾਦ ਕਰਕੇ। ਤੇ ਬਾਕੀ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਹਿੰਮਤ ਬਖਸ਼ੇ, ਪ੍ਰਮਾਤਮਾ ਉਹਨਾਂ ਨੂੰ ਉਹ ਤਾਕਤ ਬਖਸ਼ੇ ਜਿਸ ਨਾਲ ਉਹ ਆਪਣੀ ਰਹਿੰਦੀ ਜ਼ਿੰਦਗੀ ਨੂੰ ਇੱਕ ਸੋਹਣੇ ਢੰਗ ਦੇ ਨਾਲ ਬਤੀਤ ਕਰ ਸਕਣ। ਤੇ ਤੁਸੀਂ ਵੀ ਕਮੈਂਟ ਦੇ ਵਿੱਚ ਦਿਲਾਵਰ ਦੀ ਹਿੰਮਤ ਜਿੰਦਾਬਾਦ ਜਾਂ ਰਾਜਵੀਰ ਲਈ ਅਰਦਾਸ ਜ਼ਰੂਰ ਕਰਿਓ। ਰਾਜਵੀਰ ਜਵੰਦੇ ਦਾ ਵਿਛੋੜਾ ਜਿੱਥੇ ਪਰਿਵਾਰ ਲਈ ਸਹਿਣਾ ਔਖਾ ਹੈ, ਉੱਥੇ ਹੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਵੀ ਅੱਜ ਉਸ ਨੂੰ ਯਾਦ ਕਰਦੇ ਹਨ, ਕਿਉਂਕਿ ਜਿੰਨਾ ਰਾਜਵੀਰ ਗਾਇਕ ਵਧੀਆ ਸੀ, ਉਸ ਤੋਂ ਕਿਤੇ ਜ਼ਿਆਦਾ ਇਨਸਾਨ ਵਧੀਆ ਸੀ, ਕਿਉਂਕਿ ਅੱਜ ਤੱਕ ਵੀ ਰਾਜਵੀਰ ਦੀ ਕਿਸੇ ਕਲਾਕਾਰ ਦੇ ਨਾਲ ਕੰਟਰੋਵਰਸੀ ਨਹੀਂ ਹੋਈ ਜਾਂ ਕੋਈ ਵਿਵਾਦ ਸੋਸ਼ਲ ਮੀਡੀਆ ਤੇ ਨਹੀਂ ਦੇਖਣ ਨੂੰ ਮਿਲਿਆ, ਜੋ ਆਮ ਤੌਰ ਤੇ ਗਾਇਕਾਂ ਦਾ ਦੇਖਣ ਨੂੰ ਮਿਲਦਾ ਰਹਿੰਦਾ ਹੈ। ਤੇ ਰਾਜਵੀਰ ਦੀਆਂ ਯਾਦਾਂ ਉਸ ਦੇ ਗਾਣਿਆਂ ਵਿੱਚ ਰਹਿ ਗਈਆਂ। ਤੇ ਹਾਲ ਹੀ ਦੇ ਵਿੱਚ ਰਾਜਵੀਰ ਜਵੰਦੇ ਨਾਲ ਜੁੜੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤੁਸੀਂ ਵੀਡੀਓ ਦੇ ਅਖੀਰ ਤੱਕ ਜੁੜੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਵੀਰ ਜਵੰਦੇ ਦੀ ਟੀਮ ਦੇ ਵੱਲੋਂ ਸ਼ੇਅਰ ਕੀਤੀ ਗਈ ਇਹ ਜਾਣਕਾਰੀ ਤੁਹਾਨੂੰ ਦੱਸਦੇ ਹਾਂ, ਜਿਸ ਨਾਲ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਤੇ ਅੱਜ ਰਾਜਵੀਰ ਨੂੰ ਹਰ ਕੋਈ ਯਾਦ ਕਰ ਰਿਹਾ ਹੈ ਕਿ ਕਿਤੇ ਕਾਸ਼ ਰਾਜਵੀਰ ਸਾਡੇ ਵਿਚਕਾਰ ਹੁੰਦਾ। ਇੰਸਟਾਗ੍ਰਾਮ ਦੇ ਉੱਪਰ ਰਾਜਵੀਰ ਦੇ 2.9 ਮਿਲੀਅਨ ਫਾਲੋਅਰ ਹਨ ਤੇ ਅਕਸਰ ਹੀ ਰਾਜਵੀਰ ਇੰਸਟਾਗ੍ਰਾਮ ਦੇ ਰਾਹੀਂ ਆਪਣੇ ਸਰੋਤਿਆਂ ਦੇ ਨਾਲ ਟੱਚ ਦੇ ਵਿੱਚ ਰਹਿੰਦਾ ਸੀ ਤੇ ਪਲ ਪਲ ਉੱਤੇ ਜਾਣਕਾਰੀ ਇੰਸਟਾਗ੍ਰਾਮ ਦੇ ਉੱਪਰ ਸ਼ੇਅਰ ਕਰਦਾ ਰਹਿੰਦਾ ਸੀ।
ਤੇ ਹੁਣ ਉਸ ਦੇ ਪਰਿਵਾਰ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਪਰਿਵਾਰ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਲਿਖਿਆ ਹੈ ਕਿ ਇੱਕ ਫਨਕਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ, ਪਰ ਉਸ ਦੀ ਕਲਾ ਰਹਿੰਦੀ ਦੁਨੀਆ ਤੱਕ ਜਿਉਂਦੀ ਹੈ। ਰਾਜਵੀਰ ਦੀ ਕਲਾ ਨੂੰ ਜਿਉਂਦੇ ਰੱਖਣ ਲਈ ਇਸ ਸਫ਼ਰ ਵਿੱਚ ਰਾਜਵੀਰ ਦੇ ਪਰਿਵਾਰ ਵੱਲੋਂ ਰਕੇਸ਼ ਮਹਿਤਾ ਨੂੰ ਸੁਨੇਹਾ, ਅਸੀਂ ਇਸ ਯਮਲੇ ਨੂੰ ਉਸ ਦੀ ਕਲਾ ਰਾਹੀਂ ਹਮੇਸ਼ਾ ਜਿਉਂਦੇ ਰੱਖਾਂਗੇ। ਜਲਦ ਹੀ ਇਹ ਯਮਲਾ ਤੁਹਾਡੇ ਨੇੜਲੇ ਸਿਨੇਮੇ ਘਰਾਂ ਦੇ ਵਿੱਚ ਮਿਲੇਗਾ। ਰਾਜਵੀਰ ਜਵੰਦਾ ਪਰਿਵਾਰ। ਤਾਂ ਰਾਜਵੀਰ ਦੇ ਅਫੀਸ਼ੀਅਲ ਇੰਸਟਾਗ੍ਰਾਮ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਉਸ ਦੇ ਪਰਿਵਾਰ ਦੇ ਵੱਲੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਯਮਲੇ ਜੱਟ ਦੇ ਕਿਰਦਾਰ ਤੇ ਰਾਜਵੀਰ ਜਵੰਦੇ ਨੇ ਇੱਕ ਫਿਲਮ ਬਣਾਈ ਸੀ, ਜੋ ਕਿ ਪਹਿਲਾਂ ਤੋਂ ਹੀ ਸ਼ੂਟ ਹੋ ਚੁੱਕੀ ਸੀ ਤੇ ਉਸ ਦੇ ਪਰਿਵਾਰ ਦਾ ਹੁਣ ਇਹ ਸੁਨੇਹਾ ਹੈ ਕਿ ਅਸੀਂ ਰਾਜਵੀਰ ਦੀ ਟੀਮ ਦੇ ਵੱਲੋਂ ਬਣਾਈ ਗਈ ਇਹ ਫਿਲਮ ਜਲਦ ਹੀ ਰਿਲੀਜ਼ ਕਰਨ ਜਾ ਰਹੇ ਹਾਂ, ਜੋ ਕਿ ਤੁਹਾਨੂੰ ਨੇੜਲੇ ਸਿਨੇਮੇ ਘਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਤੇ ਰਾਜਵੀਰ ਇਸ ਫਿਲਮ ਰਾਹੀਂ ਫਿਰ ਤੋਂ ਜਿੰਦਾ ਦਿਲ ਸਾਡੇ ਸਭ ਦੇ ਸਾਹਮਣੇ ਆਵੇਗਾ। ਤੇ ਪਹਿਲਾਂ ਵੀ ਫਿਲਮਾਂ ਦੇ ਵਿੱਚ ਰਾਜਵੀਰ ਨੂੰ ਸਰੋਤਿਆਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਸੀ ਤੇ ਹੁਣ ਵੀ ਉਮੀਦ ਹੈ ਕਿ ਰਾਜਵੀਰ ਦੀ ਇਸ ਫਿਲਮ ਨੂੰ ਲੋਕ ਪਿਆਰ ਦੇਣਗੇ। ਤੇ ਬਾਕੀ ਰਾਜਵੀਰ ਦਾ ਵਿਛੋੜਾ ਸਹਿਣਾ ਇਸ ਕਰਕੇ ਔਖਾ ਹੈ ਕਿਉਂਕਿ ਬੇਵਕਤੀ ਮੌਤ ਦਾ ਦਰਦ ਇਕੱਲਾ ਪਰਿਵਾਰ ਹੀ ਨਹੀਂ, ਉਸ ਦੇ ਚਾਹੁਣ ਵਾਲਿਆਂ ਲਈ ਸਹਿਣਾ ਵੀ ਔਖੇ ਤੋਂ ਔਖਾ ਹੈ। ਤੇ ਬਾਕੀ ਰਾਜਵੀਰ ਦੀ ਮੌਤ ਦੇ ਕਈ ਵੱਡੇ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਘੁੰਮ ਰਹੇ ਹਨ। ਕੁਝ ਕਹਿ ਰਹੇ ਹਨ ਰਾਜਵੀਰ ਦੀ ਮੌਤ ਦੋ ਸਾਨ੍ਹਾਂ ਦੇ ਟਕਰਾਅ ਕਾਰਨ ਹੋਈ ਤੇ ਕੁਝ ਲੋਕ ਇਸ ਨੂੰ ਸੋਚੀ ਸਮਝੀ ਹੋਈ ਸਾਜ਼ਿਸ਼ ਦੱਸ ਰਹੇ ਹਨ। ਤੇ ਬਾਕੀ ਪੁਲਿਸ ਨੇ ਕਲੀਅਰ ਕਰ ਦਿੱਤਾ ਹੈ ਕਿ ਉਸ ਦੀ ਮੌਤ ਅਵਾਰਾ ਸਾਨ੍ਹਾਂ ਦੇ ਟਕਰਾਅ ਕਾਰਨ ਹੀ ਹੋਈ ਹੈ ਤੇ ਅਜੇ ਤੱਕ ਉਸ ਦੇ ਹਾਦਸੇ ਦੀ ਕੋਈ ਵੀ CCTV video ਜਾਂ ਕੋਈ ਫੋਟੋ ਸਾਹਮਣੇ ਨਹੀਂ ਆਈ। ਤੇ ਆਈ ਕਿਉਂ ਨਹੀਂ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ 27 ਲੱਖ ਦੀ ਅਡਾਸ ਸਿਸਟਮ ਵਾਲੀ ਬਾਈਕ ਤੇ ਲੱਖਾਂ ਦੇ ਸੇਫਟੀ ਸੂਟ ਅਤੇ ਹੈਲਮਟ ਦੇ ਬਾਵਜੂਦ ਵੀ ਇਹ ਹਾਦਸਾ ਕਿਵੇਂ ਵਾਪਰ ਗਿਆ ਤੇ ਇਸ ਹਾਦਸੇ ਦੇ ਪਿੱਛੇ ਅਸਲ ਦੇ ਵਿੱਚ ਹੋਇਆ ਕੀ ਸੀ, ਇਹ ਤਾਂ ਪਰਮਾਤਮਾ ਹੀ ਜਾਣਦਾ ਹੈ। ਤੇ ਇਸ ਸਮੇਂ ਪਰਿਵਾਰ ਬਹੁਤ ਹੀ ਗਹਿਰੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਪਤਨੀ ਅਤੇ ਮਾਂ ਅੱਜ ਵੀ ਰਾਜਵੀਰ ਦੀ ਉਡੀਕ ਦੇ ਵਿੱਚ ਹਨ, ਕਿਉਂਕਿ ਰਾਜਵੀਰ ਮਾਪਿਆਂ ਦਾ ਇਕਲੌਤਾ ਪੁੱਤ ਸੀ ਜੋ ਆਪਣੇ ਘਰ ਦੇ ਕੰਮਕਾਜ ਦੇਖਦਾ ਸੀ। ਤੇ ਹੁਣ ਉਸ ਦੇ ਪਿੱਛੇ ਇੱਕ ਬੇਟਾ, ਬੇਟੀ, ਪਤਨੀ ਅਤੇ ਮਾਂ ਰਹਿ ਗਈਆਂ। ਅਤੇ ਬਾਕੀ ਰਾਜਵੀਰ ਜਵੰਦਾ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਆਬਾਦ ਰਹੇਗਾ। ਤੇ ਹੁਣ ਪਰਿਵਾਰ ਦੀ ਇਹ ਅਪੀਲ ਹੈ ਕਿ ਰਾਜਵੀਰ ਜਲਦ ਹੀ ਫਿਲਮ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ ਤੇ ਕਿਰਪਾ ਕਰਕੇ ਰਾਜਵੀਰ ਦੀ ਫਿਲਮ ਨੂੰ ਵੱਧ ਤੋਂ ਵੱਧ ਪਿਆਰ ਤੇ ਸਤਿਕਾਰ ਦਿਓ, ਕਿਉਂਕਿ ਅਜਿਹੀਆਂ ਨੇਕ ਦਿਲ ਰੂਹਾਂ ਜੱਗ ਤੇ ਵਾਰ-ਵਾਰ ਨਹੀਂ ਆਉਂਦੀਆਂ, ਕਿਉਂਕਿ ਆਪਣੇ ਲਈ ਤਾਂ ਹਰ ਕੋਈ ਸਭ ਕੁਝ ਕਰ ਲੈਂਦਾ ਹੈ, ਪਰ ਲੋਕਾਂ ਲਈ ਪੰਜਾਬੀ ਬੋਲੀ ਰਾਹੀਂ ਆਪਣੇ ਸੁਰਾਂ ਨਾਲ ਸੇਵਾ ਕਰਨੀ ਬਹੁਤ ਵੱਡੀ ਗੱਲ ਹੈ।